ਠੀਕ ਆ ਸੀ ਪਹਿਲਾਂ ਓਕੇ ਆ, ਕਲੱਚ ਦਬਾ ਕੇ ਦੇਖ ਲੈਣਾ ਸੀ, ਕਲੱਚ ਦਬਾ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਪਹਿਲਾਂ ਦੇਖ ਲਓ ਹੁਣ ਜਦੋਂ ਨਾ ਹਾਈਵੇ ਤੇ ਚਲਾਉਣੀ ਆ, ਚਲਾਉਣੀ ਆਪਾਂ ਪਹਿਲੇ ਦੂਜੇ ਗੇਅਰ ਵਿੱਚ ਹੀ ਆ।
ਹਾਂਜੀ।
ਤੇ ਜਿੱਦਾਂ ਹੁਣ ਇੱਧਰ ਲਾਈਨ ਬਣੀ ਹੋ ਆ, ਗੱਭੇ ਲਾਈਨ ਬਣੀ ਹੋ ਆ ਤੇ ਤੀਜੀ ਲਾਈਨ ਬਣੀ ਹੋ ਆ। ਹੁਣ ਇਹਦਾ ਮਤਲਬ ਇਹ ਹੁੰਦਾ ਜਦੋਂ ਸਪੀਡ ਦੀ ਲਿਮਟ ਹੁੰਦੀ ਆ ਪਹਿਲੇ ਗੇਅਰ ਵਿੱਚ, ਜਿੱਦਾਂ ਹੁਣ ਆਪਾਂ ਪਹਿਲੇ ਦੂਜੇ ਗੇਅਰ ਵਿੱਚ ਗੱਡੀ ਚਲਾਉਣੀ ਆ, ਪਹਿਲੀ ਲਾਈਨ ਵਿੱਚ ਗੱਡੀ ਰੱਖ ਸਕਦੇ ਆ। ਤੀਜਾ ਗੇਅਰ ਵੀ ਚਲੋ ਪਾਉਣਾ ਆ, ਪਹਿਲੀ ਲਾਈਨ ਵਿੱਚ ਆਪਾਂ ਤੀਹ ਦੀ ਸਪੀਡ ਰੱਖ ਸਕਦੇ ਆ। ਬਾਕੀ ਜੇ ਤੁਸੀਂ ਥੋੜ੍ਹੀ ਫਾਸਟ ਗੱਡੀ ਚਲਾਉਣੀ, ਜਿੱਦਾਂ ਆਪਾਂ ਹੁਣ ਪੈ ਸੱਠ ਪੈਂਹਠ ਦੀ ਸਪੀਡ ਰੱਖਣੀ ਆ, ਮਿਡਲ ਲਾਈਨ ਵਿੱਚ ਗੱਡੀ ਰੱਖ ਸਕਦੇ ਆ।
ਹਾਂਜੀ।
ਬਾਕੀ ਜੇ ਨੱਬੇ ਦੀ ਸਪੀਡ ਕਰਨੀ ਆ ਤੇ ਯਾਨੀ ਕਿ ਉਹ ਤੀਜੀ ਲਾਈਨ ਵਿੱਚ ਗੱਡੀ ਰੱਖ ਸਕਦੇ ਆ।
ਠੀਕ।
ਬਾਕੀ ਆਪਣੇ ਤਾਂ ਨੱਬੇ ਦੀ ਲਿਮਟ ਹੁੰਦੀ ਆ, ਜ਼ਿਆਦਾ ਆਪਾਂ ਓਵਰ ਸਪੀਡ ਕਰ ਦਿੰਦੇ ਆ ਤੇ ਉੱਥੇ ਫਿਰ ਗੱਡੀ ਦਾ ਚਲਾਨ ਵੀ ਹੋ ਜਾਂਦਾ ਹੁੰਦਾ ਆ।
ਠੀਕ।
ਇਹ ਵੀ ਖਿਆਲ ਰੱਖਣਾ ਹੈ, ਠੀਕ ਹੈ, ਯਾਨੀ ਕਿ ਓਵਰ ਸਪੀਡ ਨਹੀਂ ਆਪਾਂ ਕਰਨੀ। ਬਾਕੀ ਜਦੋਂ ਓਵਰਟੇਕ ਕਰਨਾ ਆ, ਆਪਾਂ ਰਾਈਟ ਸਾਈਡ ਤੋਂ ਹੀ ਓਵਰਟੇਕ ਕਰਨਾ ਆ, ਥੱਲੇ ਨਹੀਂ ਓਵਰਟੇਕ ਕਰਨਾ। ਜਿੱਦਾਂ ਹੁਣ ਕਈ ਵਾਰ ਗੱਡੀਆਂ ਹੁਣ ਮੂਹਰੇ ਜਾਂਦੀਆਂ ਹੁੰਦੀਆਂ, ਜਿੱਦਾਂ ਹੁਣ ਗਵਲੀ ਲਾਈਨ ਵਿੱਚ ਜਾਂਦੀ ਹੈ ਜਾਂ ਗੱਡੀ, ਜਾਂ ਤੁਸੀਂ ਰੱਖ ਲਓ ਤੀਸਰੀ ਲਾਈਨ ਵਿੱਚ ਗੱਡੀ ਜਾਂਦੀ ਆ।
ਹਾਂਜੀ। ਜੀ।
ਹੁਣ ਕਈ ਗੱਡੀਆਂ ਪਾਸੇ ਨਹੀਂ ਹੁੰਦੀਆਂ, ਆਪਾਂ ਹੌਰਨ ਵੀ ਦਿੰਦੇ ਆ, ਫਿਰ ਮਜਬੂਰੀ ਨੂੰ ਚਲੋ ਲੈਫਟ ਸਾਈਡ ਥਾਣੀ ਓਵਰਟੇਕ ਕਰਨਾ ਪੈਂਦਾ ਹੁੰਦਾ। ਬਾਕੀ ਜੇ ਯਾਨੀ ਕਿ ਮੂਹਰੇ ਗੱਡੀ ਜਾਂਦੀ ਉਹਨੂੰ ਹੌਰਨ ਦੱਬੋ, ਜੇ ਸਾਈਡ ਦਿੰਦਾ ਆ ਫਿਰ ਯਾਨੀ ਕਿ ਆਪਾਂ ਓਵਰਟੇਕ ਕਰ ਸਕਦੇ, ਜੇ ਨਹੀਂ ਸਾਈਡ ਦਿੰਦਾ ਫਿਰ ਮਜਬੂਰੀ ਨੂੰ ਯਾਨੀ ਕਿ ਲੈਫਟ ਸਾਈਡ ਤੋਂ ਓਵਰਟੇਕ ਕਰਨਾ ਪੈਂਦਾ ਹੁੰਦਾ।
ਠੀਕ।
ਬਾਕੀ ਜਦੋਂ ਮੂਵ ਕਰਨੀ ਹੈ, ਸ਼ੀਸ਼ੇ ਤੋਂ ਬਗੈਰ ਦੇਖ ਗੱਡੀ ਨਹੀਂ ਮੂਵ ਕਰਨੀ ਹੈ, ਸ਼ੀਸ਼ਾ ਜ਼ਰੂਰ ਦੇਖਣਾ ਹੈ।
ਠੀਕ ਹੈ।
ਤੇ ਇਹ ਨਾ ਹੋਵੇ ਕਿ ਆਪਾਂ ਸ਼ੀਸ਼ੇ ਤੋਂ ਬਗੈਰ ਦੇਖ ਗੱਡੀ ਕੱਟ ਕਰ ਦਈਏ, ਫਿਰ ਉੱਥੇ ਐਕਸੀਡੈਂਟ ਹੋ ਜਾਣਾ, ਕਿਉਂਕਿ ਹੁਣ ਹਾਈਵੇ ਆ, ਇੱਥੇ ਗੱਡੀਆਂ ਚੜੀਆਂ ਹੀ ਰਹਿਣੀਆਂ।
ਹਾਂਜੀ। ਹਾਂਜੀ।
ਸ਼ੀਸ਼ਾ ਦੇਖਣਾ ਹੈ ਫਿਰ ਗੱਡੀ ਮੂਵ ਕਰਨੀ ਹੈ। ਜਿਹੜਾ ਸਟੀਅਰਿੰਗ ਆ ਇਹਨਾਂ ਦਾ ਹਲਕਾ ਜਿਹਾ ਹੀ ਮੂਵ ਕਰਨਾ ਆਪਾਂ, ਜ਼ਿਆਦਾ ਨਹੀਂ ਇੱਦਾਂ ਕੱਟ ਕਰਨੀ ਹੈ। ਜ਼ਿਆਦਾ ਕੱਟ ਕਰਤੀ ਫਿਰ ਗੱਡੀ ਨੇ ਜ਼ਿਆਦਾ ਘੁੰਮ ਜਾਣਾ।
ਹਾਂਜੀ।
ਹੁਣ ਜਿੱਦਾਂ ਆਹ ਲਾਈਨ ਬਣੀ ਹੋਈ, ਇਹਦੇ ਅੰਦਰ ਕਟਿੰਗ ਲਾਈਨ ਬਣੀ ਹੋਆ, ਜਿੱਦਾਂ ਦੇ ਕੱਟ ਜਿਹੇ ਬਣੇ ਹੋਆ।
ਹਾਂਜੀ।
ਇਹ ਕਟਿੰਗ ਲਾਈਨ ਦਾ ਮਤਲਬ ਇਹ ਹੁੰਦਾ ਆਪਾਂ ਇੱਕ ਲਾਈਨ ਦੇ ਵਿੱਚੋਂ ਦੂਜੀ ਲਾਈਨ ਵਿੱਚ ਜਾ ਵੀ ਸਕਦੇ ਹਾਂ ਤੇ ਅਗਲੇ ਬੰਦੇ ਨੂੰ ਓਵਰਟੇਕ ਵੀ ਕਰ ਸਕਦੇ ਹਾਂ। ਜੇ ਹੁਣ ਕਟਿੰਗ ਲਾਈਨ ਨਾ ਬਣੀ ਹੋਵੇ, ਲਾਈਨ ਸਿੱਧੀ ਬਣੀ ਹੋਵੇ, ਆਪਾਂ ਜਿਹੜੇ ਕਿ ਇੱਕ ਲਾਈਨ ਦੇ ਵਿੱਚ ਹੀ ਰਹਿਣਾ ਹੁੰਦਾ, ਆਪਾਂ ਅਗਲੇ ਬੰਦੇ ਨੂੰ ਓਵਰਟੇਕ ਵੀ ਨਹੀਂ ਕਰ ਸਕਦੇ।
ਹਾਂਜੀ।
ਇਹ ਲਾਈਨ ਦਾ ਮਤਲਬ ਇਹ ਹੁੰਦਾ ਹੈ।
ਠੀਕ।
ਤੇ ਦੇਖਣਾ ਜਿੱਦਾਂ ਹਾਈਵੇ ਤੇ ਆਪਾਂ ਪਾਰਕਿੰਗ ਗੱਡੀ ਕਰਨੀ ਹੁੰਦੀ ਆ, ਜਿੱਦਾਂ ਹੁਣ ਆਪਾਂ ਜ਼ਿਆਦਾ ਟਾਈਮ ਗੱਡੀ ਖੜ੍ਹੀ ਕਰਨੀ ਹੁੰਦੀ ਆ।
ਹਾਂਜੀ। ਹਾਂਜੀ।
ਹੁਣ ਇੱਧਰਲੇ ਪਾਸੇ ਤਾਂ ਚਲੋ ਆਹ ਲਾਈਨ ਹੀ ਜਾਣੀ ਕਿੰਨੀ ਹੈਗੀ ਜਾਂ ਇੰਨਾ ਜਾਣੀ ਕਿ ਇੱਧਰਲੇ ਪਾਸੇ ਜਗ੍ਹਾ ਹੈ ਹੀ ਨਹੀਂ ਗੀ। ਹੁਣ ਇੱਧਰਲੇ ਪਾਸੇ ਹੁਣ ਕਈ ਵਾਰ ਇੱਧਰਲੇ ਪਾਸੇ ਸਪੇਸ ਬਹੁਤ ਹੁੰਦੀ ਹੈ, ਗੱਡੀ ਖੜ੍ਹੀ ਕਰਨ ਨੂੰ ਹੁੰਦੀ ਆ, ਉਹ ਆਪਾਂ ਵਾਈਟ ਲਾਈਨ ਤੋਂ ਬਾਹਰ ਗੱਡੀ ਰੋਕਣੀ ਹੁੰਦੀ ਜੇ ਆਪਾਂ ਜ਼ਿਆਦਾ ਟਾਈਮ ਰੋਕਣੀ ਹੋਵੇ ਤਾਂ।
ਠੀਕ।
ਜਾਣੀ ਕਿ ਆਪਾਂ ਇੱਥੇ ਨਹੀਂ ਗੱਡੀ ਰੋਕਣੀ, ਲਾਈਨ ਦੇ ਅੰਦਰ ਨਹੀਂ ਗੱਡੀ ਰੋਕਣੀ ਆ, ਉਹਦਾ ਵੀ ਚਲਾਨ ਹੋ ਸਕਦਾ ਹੈ, ਠੀਕ ਆ।
ਠੀਕ।
ਜਿੱਦਾਂ ਹੁਣ ਜ਼ਿਆਦਾ ਟਾਈਮ ਉੱਥੇ ਐਕਸੀਡੈਂਟ ਵੀ ਹੋਣ ਦਾ ਚਾਂਸ ਹੋ ਜਾਂਦਾ ਹੁੰਦਾ, ਯਾਨੀ ਕਿ ਲਾਈਨ ਤੋਂ ਬਾਹਰ ਹੀ ਆਪਾਂ ਗੱਡੀ ਰੋਕਣੀ ਹੈ, ਜ਼ਿਆਦਾ ਟਾਈਮ ਆਪਾਂ ਗੱਡੀ ਰੋਕਣੀ ਹੋਵੇ, ਠੀਕ ਆ।
ਹਾਂਜੀ।
ਚਲੋ ਹੁਣ ਸਟਾਰਟ ਕਰਨੀ ਹੈ ਗੱਡੀ, ਚਲੋ ਚਲਾਓ ਗੱਡੀ। ਬਾਕੀ ਜਿਹੜੀਆਂ ਗੱਡੀਆਂ ਆਉਂਦੀਆਂ ਪਿੱਛੇ, ਇਹਨਾਂ ਨੇ ਆਪੇ ਨਿਕਲ ਹੀ ਜਾਣਾ ਵਾ, ਤੁਸੀਂ ਆਪਣੀ ਲਾਈਨ ਨਾ ਛੱਡੋ। ਸ਼ੀਸ਼ਿਆਂ ਵਿੱਚੋਂ ਤੁਹਾਨੂੰ ਰਾਹ ਦੀਦਾ ਹੋਣਾ ਆ, ਸ਼ੀਸ਼ਿਆਂ ਵਿੱਚੋਂ ਪਤਾ ਲੱਗਣਾ ਤੁਹਾਡੀ ਗੱਡੀ ਕਿੰਨੀ ਜਗ੍ਹਾ ਵਿੱਚ ਚੱਲਦੀ ਪਈ ਆ।
ਹਾਂਜੀ।
ਚਲੋ ਤੋਰੋ ਗੱਡੀ, ਪਹਿਲਾਂ ਗੇਅਰ ਪਾਓ, ਤੋਰੋ ਗੱਡੀ। ਗੱਡੀ ਥੋੜ੍ਹੀ ਇੱਧਰੋਂ ਰੱਖੋ ਮੇਰੇ ਵੱਲੋਂ। ਸਾਰਾ ਕਲੱਚ ਛੱਡਤਾ
ਹਾਂਜੀ।
ਤੇ ਹੁਣ ਆਪਾਂ ਦੂਸਰਾ ਗੇਅਰ ਪਾਉਣਾ ਆ। ਸਪੀਡ ਦੱਬੋ, ਵੀਹ ਦੀ ਸਪੀਡ ਕਰ ਲਓ ਪਹਿਲਾਂ। ਹੋ ਗਈ, ਬ੍ਰੇਕ ਛੱਡ ਦਿਓ, ਦੂਜਾ ਗੇਅਰ ਪਾਓ।
ਹਾਂਜੀ।
ਚਲੋ ਹੁਣ ਕਲੱਚ ਛੱਡ ਦਿਓ। ਹਾਂ ਠੀਕ ਹੈ, ਕਲੱਚ ਤੋਂ ਪੈਰ ਥੱਲੇ ਕਰ ਲਓ।
ਗੱਡੀ ਐ ਬਸ ਸਟੇਟ ਜਾਓ, ਸਿੱਧੀ ਆ ਗਏ ਆਪਾਂ। ਬਾਕੀ ਜਿੱਦਾਂ ਨਾ ਉਤਰਾਈ ਆ ਜਾਂਦੀ ਆ, ਪੁਲ ਤੋਂ ਆਪਾਂ ਥੱਲੇ ਗੱਡੀ ਲਾਉਂਦੇ ਆ, ਆਪਾਂ ਰੇਸ ਦੱਬੀ ਹੁੰਦੀ ਆ, ਗੱਡੀ ਤੇਜ਼ ਹੋਣ ਲੱਗ ਪਵੇ, ਫਿਰ ਰੇਸ ਤੋਂ ਮਾੜਾ ਜਿਹਾ ਪੰਜਾ ਚੱਕ ਲਈਦਾ ਹੁੰਦਾ, ਯਾਨੀ ਕਿ ਆਪਾਂ ਸਪੀਡ ਵੀ ਨਹੀਂ ਵਧਾਉਣੀ ਆ। ਜਦੋਂ ਆਪਾਂ ਜਿੱਦਾਂ ਪੁਲ ਦੇ ਉੱਤੇ ਚੜ੍ਹਨੀ ਹੁੰਦੀ ਆ, ਆਪਾਂ ਹੁਣ ਦੂਸਰੇ ਗੇਅਰ ਵਿੱਚ ਗੱਡੀ ਚਲਾਉਂਦੇ ਆ, ਤੁਸੀਂ ਤੀਹ ਦੀ ਸਪੀਡ ਕਰ ਸਕਦੇ ਆ। ਜਿੱਦਾਂ ਵੀਹ ਦੀ ਸਪੀਡ ਦੱਸਿਆ ਤੁਹਾਨੂੰ, ਦੂਸਰੇ ਗੇਅਰ ਵਿੱਚ ਤੀਹ ਦੀ ਸਪੀਡ ਕਰ ਸਕਦੇ ਆ, ਕਿਉਂ ਗੱਡੀ ਦਬਣੀ ਨਹੀਂ ਚਾਹੀਦੀ ਆ। ਜੇ ਸਪੀਡ ਘੱਟ ਤੇ ਆਪਾਂ ਗੱਡੀ ਚੜਾਉਂਦੇ, ਫਿਰ ਗੱਡੀ ਝਟਕੇ ਮਾਰਨ ਲੱਗ ਪੈਂਦੀ ਹੁੰਦੀ। ਤਾਂ ਮਾੜਾ ਪੁਲ ਆ, ਪੁਲ ਤੋਂ ਭਾਵੇਂ ਤੀਹ ਦੀ ਸਪੀਡ ਕਰ ਲਿਓ। ਹੁਣ ਇੱਥੇ ਉਤਰਾਈ ਆ ਜਾਣੀ ਆ, ਰੇਸ ਥੋੜ੍ਹੀ ਹੁਣ ਘਟਾ ਦਿਓ, ਕਿਉਂਕਿ ਉਤਰਾਈ ਤੇ ਰੇਸ ਦੱਬੋਗੇ ਗੱਡੀ ਹੋਰ ਤੇਜ਼ ਹੋ ਜਾਣੀ। ਆ ਸਪੀਡ ਥੋੜ੍ਹਾ ਪੰਜਾ ਚੱਕ ਲਓ, ਸਪੀਡ ਘਟਾ ਲਓ, ਸਪੀਡ ਘਟਾ ਲਓ। ਇਹ ਸਪੀਡ ਆ ਗੱਡੀ ਨੇ ਆਵਾਜ਼ ਕਰੀ ਜਾਣੀ ਆ, ਗੱਡੀ ਗੇਅਰ ਮੰਗਦੀ ਹੁੰਦੀ ਹੈ।